ਸਾਡੇ ਮੰਤਰੀ ਸਾਹਿਬ ਵੀ ਤੋੜੇ ਚੁੱਕਦੇ ਰਹੇ ਆ, ਫੋਟੋਆਂ ਲਵਾਉਂਦੇ ਰਹੇ ਆ, ਪਰ ਵੀਰ ਮੇਰਿਆ ਤੈਨੂੰ ਤੋੜੇ ਚੁੱਕਣ ਦੀ ਲੋੜ ਨਹੀਂ। ਤੋੜੇ ਚੁੱਕਣ ਨੂੰ ਹੈਗੇ ਅਸੀਂ, ਭਾਵੇਂ ਅਸੀਂ ਬੁੱਢੇ ਹੀ ਅਸੀਂ ਚੁੱਕ ਲਾਂਗੇ। ਇਹਦਾ ਕੋਈ ਪੱਕਾ ਪ੍ਰਬੰਧ ਕਰ। ਕਈ ਉਹ ਵੀ ਹੈਗੇ ਜਿਨ੍ਹਾਂ ਕੋਲ ਚਾਲੀ ਚਾਲੀ ਕਿੱਲੇ ਜ਼ਮੀਨ ਆ ਤੇ ਮੰਗ ਕੇ ਖਾਣ ਵਾਲੇ ਬਣੇ ਪਏ ਆ। ਅਫਸੋਸ ਇਹ ਆ ਵੀ ਉਹ ਜ਼ਿਆਦੇ ਮੈਂ ਕਹੂੰਗਾ ਥੱਲੇ ਹੀ ਲੱਗ ਗਏ ਜਿਹੜੇ ਆ ਨਹੀਂ ਸਕਦੇ। ਉਹਨਾਂ ਦੀ ਰਾਖੀ ਤੁਸਾਂ ਕਰਨੀ ਤੁਸਾਂ। ਕੋਈ ਕਿਤੇ ਇਹਨਾਂ ਕੋਲ ਪੈਸਾ ਹੈ ਨਹੀਂਗਾ। ਅੱਜ ਵੀ ਸਾਡੇ ਬੰਦੇ ਕੁਝ ਬੰਦਿਆਂ ਨੂੰ ਰੋਕਦੇ ਰਹੇ ਆ ਵੀ ਐਸੀ ਆ ਰਿਹਾ ਬੰਨ ਦੇ ਉੱਤੇ ਦੋ ਵਜੇ, ਉੱਥੇ ਜਾਣਾ ਆਪਾਂ, ਹਰੀਕੇ ਨਹੀਂ ਜਾਣਾ। ਤੇ ਐਸੀ ਸਾਹਿਬ ਨੇ ਪਤਾ ਕੀ ਕਹਿਤਾ? ਉਹਦਾ ਸਾਡੇ ਕੋਲ ਤੇ ਪੈਸਾ ਹੀ ਕੋਈ ਨਹੀਂ, ਪਹਿਲਾਂ ਸਰਕਾਰ ਨੂੰ ਕਹੋ ਸਾਡੇ ਖਾਤੇ 'ਚ ਪੈਸੇ ਜਮ੍ਹਾਂ ਕਰਾਵੇ। ਲੈ ਦੱਸੋ, ਜੇ ਕੋਈ ਪੈਸਾ ਹੀ ਹੈ ਨਹੀਂ ਤੇ ਐਸੀ ਨੇ ਆ ਤੇ ਇੱਥੇ ਆ ਕੇ ਕੀ ਕਰਨਾ ਬਈ? ਅਸੀਂ ਤਾਂ ਸੱਦ ਪੱਧਰੇ ਬੰਦੇ ਆ, ਅਨਪੜ੍ਹ। ਧੰਨਵਾਦ ਤੇ ਮੈਂ ਉਹਨਾਂ ਦਾ ਕਰੂੰਗਾ ਜਿਹੜੇ ਰਾਤ ਵੀ ਇੱਥੇ ਰਹਿੰਦੇ ਆ ਤੇ ਮਰਨ ਵਰਤੇ ਬਹਿੰਦੇ ਆ ਤੇ ਇੱਥੇ ਹੀ ਰਹਿ ਗਏ ਤੇ ਉਦੋਂ ਦੇ ਇੱਥੇ ਬੈਠੇ ਆ। ਸਾਡਾ ਤੇ ਐਵੇਂ ਉਹ ਟੈਂਪਰੇਰੀ ਜਿਹਾ ਧੰਨਵਾਦ ਕਰ ਦਿਆ ਕਰੋ ਜਿਹੜੇ ਤੁਹਾਡੇ ਤੇ ਕਦੇ ਅੱਠੀ ਦਿਨ ਹੀ ਆਉਣੇ ਤੇ ਕਦੇ ਚੌਥੇ ਦਿਨ ਆਉਣੇ ਆ। ਪਰ ਮੈਂ ਤਾਂ ਹੈਰਾਨ ਪਰੇਸ਼ਾਨ ਆ ਵੀ ਜੇ ਪਹੂ ਨੂੰ ਆਖਿਆ ਹੋਵੇ ਵੀ ਚਾਰ ਕੁ ਦਬਕੇ ਮਾਰਦੀ ਆ ਤੇ ਉਹ ਵੀ ਕਈ ਵਾਰ ਅਰਮਾਨ ਨਾਲ ਬਹਿ ਜਾਂਦਾ, ਖੁਰਲੀ ਤੇ ਚੜ੍ਹਨ ਨੂੰ ਹਟ ਜਾਂਦਾ। ਪਰ ਹੈਰਾਨ ਆ ਵੀ ਇੰਨੀ ਵਾਰ ਬੁਲਾਰਿਆਂ ਨੇ ਬੇਨਤੀ ਕੀਤੀ ਆ, ਜਾਂ ਤਾਂ ਕੋਈ ਲੱਤਾਂ ਦੇ ਵਿੱਚ ਨੁਕਸਾ ਥੋੜਾ ਬਲਾ ਜਾਂ ਪੈਣ ਨੂੰ ਫਿਰਦਾ ਵਾ। ਇਸ ਕਰਕੇ ਮੇਰੇ ਵੀਰੋ, ਇੱਥੇ ਬਹਿਣ ਦਾ ਫਾਇਦਾ ਬੜਾ ਵਾ। ਜੇ ਤੁਸੀਂ ਇੱਥੇ ਬਹੋਗੇ ਤਾਂ ਪਹਿਲੀ ਗੱਲ ਤਾਂ ਜੇ ਕਿਸੇ ਦੇ ਬਵਾਸੀਰ ਹੋਊਗੀ ਤੇ ਹਟ ਜਾਊਗੀ ਤੇ ਨਹੀਂ ਤਾਂ ਗਾਂਹ ਨਹੀਂ ਹੁੰਦੀ। ਤੇ ਮੇਰੇ ਵੀਰ ਬੇਨਤੀ ਆ ਤੁਹਾਨੂੰ ਵੀ ਪੱਤਰਕਾਰਾਂ ਦੇ ਨਾਅਰੇ ਲਵਾ ਦਿਓ, ਪਰ ਨਾਅਰਿਆਂ ਦਾ ਜਵਾਬ ਦਰੀਆਂ ਨਹੀਂ ਦੇਣਾ, ਤੁਹਾਂ ਦੇਣਾ ਵਾ, ਕਿਉਂਕਿ ਤੁਹਾਡੀ ਫੋਟੋ, ਤੁਹਾਡੀ ਜਿਹੜੀ ਵੀਡੀਓ ਹੈ ਸਰਕਾਰ ਦੇ ਕੰਨਾਂ ਤੱਕ ਫੇਰ ਅੱਪੜਨੀ ਆ ਜੇ ਪੰਡਾਲ ਪੰਡਾਲ ਦੇ ਵਿੱਚ ਹੋ ਗਈ। ਮੈਨੂੰ ਨਹੀਂ ਸਮਝ ਆਉਂਦੀ ਵੀ ਕਿਉਂ ਪੰਡਾਲ ਤੋਂ ਪਾਸੇ ਜਾ ਕੇ ਸੜਕਾਂ ਤੇ ਲੋਕ ਤੁਰੇ ਫਿਰਦੇ ਆ। ਯਾਰ ਚੰਗੇ ਭਲੇ ਬੰਦੇ ਆ, ਡੂਢ ਮਹੀਨਾ ਮਹੀਨਾ ਹੋ ਗਿਆ ਇਹਨਾਂ ਨੂੰ ਇੱਥੇ ਬੈਠੇ ਨੂੰ, ਆਪਾਂ ਇਹਨਾਂ ਦੀ ਇਹ ਨਹੀਂ ਬੇਨਤੀ ਮੰਨਦੇ ਤੇ ਫਿਰ ਆਪਾਂ ਗਾਂਹ ਕੀ ਸਵਾਰਾਂਗੇ। ਹੁਣ ਪਹਿਲਾਂ ਮੈਂ ਗੁਰੂ ਦੀ ਬੁਲਾਉਂਗਾ ਫਤਿਹ ਤੇ ਫਿਰ ਪੰਜ ਚਾਰ ਨਾਅਰੇ ਲਵਾਉਂਗਾ ਤਾਂ ਝੰਡੇ ਤਾਂਹ ਤੇ ਬਾਹਾਂ ਤਾਂਹ ਕਰਕੇ ਤੁਹਾਡੀ ਫੋਟੋ ਜਿਹੜੀ ਉਹ ਪੱਤਰਕਾਰਾਂ ਨੇ ਲੈਣੀ, ਘੱਟ ਤੋਂ ਘੱਟ ਆਪੋ ਆਪਣੀ ਫੋਟੋ ਦੇ ਵਧੀਆ ਤਰ੍ਹਾਂ ਜਿਹੜਾ ਉਹ ਇਹਨਾਂ ਦੇ ਕੈਮਰੇ ਵਿੱਚ ਫਿੱਟ ਕਰਵਾ ਦਿਓ। ਪਹਿਲਾਂ ਸਾਰੇ ਜਣੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਨੂੰ ਦਰਿਆ 'ਚ ਡੋਬਣ ਵਾਲੀਆਂ ਸਰਕਾਰਾਂ ਹਾਏ ਹਾਏ, ਕਿਸਾਨਾਂ ਨੂੰ ਝੂਠੇ ਲਾਰੇ ਲਾਉਣ ਵਾਲੀਆਂ ਸਰਕਾਰਾਂ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਚੁਟਕਲੇ ਸੁਕਾਉਣ ਸੁਕਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਚੁਟਕਲੇਬਾਜ਼ ਮੁਰਦਾਬਾਦ, ਮੋਦੀ ਤੇ ਭਗਵੰਤ ਮਾਨ ਮੁਰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ। ਬੜਾ ਕੰਮ ਕੀ ਹੋਰ।
ਉਹ ਤੈਨੂੰ ਕਿਹੜੀ ਕੋਈ ਨਹੀਂ, ਆਪਾਂ ਫੇਰ ਬਣਾ ਲੈਂਦੇ ਹਾਂ। ਕਿਸਾਨ ਭਰਾਓ, ਇਹਨਾਂ ਲੋਕਾਂ ਨੇ ਤੁਹਾਨੂੰ ਵਾਰੀ-ਵਾਰ ਸਾਰਿਆਂ ਬੁਲਾਰਿਆਂ ਨੇ ਦੱਸ ਦਿੱਤਾ ਵਾ ਵੀ ਕਿਹੜੇ ਕੰਮ ਲਈ ਆਪਾਂ ਆਏ ਆ। ਆ ਸਾਡੇ ਅਮਿਤੋਜ ਮਾਨ ਜੀ ਬੈਠੀ ਆ, ਇੱਕ ਦਿਨ ਸਾਨੂੰ ਕਿਤੇ ਸਬੱਬ ਮਿਲਿਆ ਸੀ, ਦੋਵੇਂ ਜਣੇ ਉੱਪਰ ਚੜ੍ਹ ਗਏ, ਸਾਡੇ ਨਾਲ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਇਹਨਾਂ ਨੇ ਬੁਲਾਰਿਆਂ ਜੀ ਬੋਲਣਾ। ਮੇਰੇ ਭਰਾਓ, ਇਹਨਾਂ ਦਾ ਬੁਲਾਰਿਆਂ ਦਾ ਜਿਹੜਾ ਸਪੀਚ ਆ ਉਹ ਸੁਣੇ ਤੋਂ ਬਗੈਰ ਇੱਧਰ ਉੱਧਰ ਨਾ ਜਾਇਓ ਜੇ। ਤੇ ਮੈਂ ਸੈਕਟਰੀ ਨੂੰ ਵੀ ਚੋਣ ਆਪਣਾ ਸਟੇਜ ਸੈਕਟਰੀ ਨੂੰ ਵੀ ਕਹੂੰਗਾ ਵੀ ਇਹਨਾਂ ਨੂੰ ਬਹੁਤਾ ਕਿਤੇ ਲੇਟ ਨਾ ਬੁਲਾਇਓ, ਕਈ ਵਾਰ ਸਾਨੂੰ ਇੰਨੀ ਭੁੱਖ ਲੱਗ ਜਾਂਦੀ, ਅਸੀਂ ਰੋਟੀ ਖਾਣ ਫੇਰ ਨਾ ਚੱਲ ਜਾਈਏ। ਫੇਰ ਤੁਸੀਂ ਸਾਤੋਂ ਪੁੱਛਣਾ ਵੀ ਮਾਨ ਸਾਹਿਬ ਨੇ ਕੀ ਬੋਲਿਆ ਸੀ। ਜੇ ਤੁਸੀਂ ਇਹਨੂੰ ਸੁਣ ਲਓਗੇ ਤੇ ਹੋ ਸਕਦਾ ਇੱਥੋਂ ਨਾ ਉੱਠੋ। ਇਹਨਾਂ ਨੇ ਮੈਨੂੰ ਪੁੱਛਿਆ ਵੀ ਪ੍ਰਧਾਨ ਜੀ ਤੁਹਾਡੀ ਕਿੰਨੀ ਉਮਰ ਆ? ਮੈਂ ਕਿਹਾ ਮੇਰੀ ਲਗਭਗ ਬਹੱਤਰ ਤਿਹੱਤਰ ਸਾਲ ਉਮਰ ਹੋ ਗਈ ਆ। ਤਾਂ ਕਿੰਨੀ ਕੁ ਵਾਰ ਡੁੱਬੇ ਜੇ? ਮੈਂ ਕਿਹਾ ਇਹ ਨਹੀਂ ਮੈਂ ਦੱਸ ਸਕਦਾ। ਮੈਨੂੰ ਪੁੱਛੋ ਵੀ ਬਚੇ ਕਿੰਨੀ ਵਾਰਾਂ ਜੀ। ਲਗਭਗ ਡੁੱਬਦੇ ਹੀ ਰਹੇ ਆ, ਡੁੱਬ ਡੁੱਬ ਕੇ ਜੰਮ ਕੇ, ਜੋ ਜੰਮੇ ਆ ਉਦੋਂ ਤੋਂ ਡੁੱਬਦੇ ਰਹੇ ਆ। ਅੱਜ ਵੀ ਤੁਹਾਡੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਖੜੇ ਆ। ਪਰ ਗੱਲ ਸਾਡੀ ਉਹ ਬਣੀ ਖੜੀ ਆ ਵੀ ਜਿੱਥੇ ਜਥੇਬੰਦੀਆਂ ਨੇ ਸਾਨੂੰ ਧੰਨਵਾਦ ਵੀ ਕਰਦੇ ਜਥੇਬੰਦੀਆਂ ਦਾ, ਜਿਹੜੇ ਵੀ ਆਏ ਆ, ਕੋਟ ਬੁੱਢੇ ਜਥੇਬੰਦੀ ਵੀ ਆਏ ਆ, ਹੋਰ ਵੀ ਭੈਣ ਭਰਾ ਬੜੇ ਆਏ ਆ, ਇਹਨਾਂ ਦਾ ਧੰਨਵਾਦ ਵੀ ਕਰਦੇ ਸਾਰੇ ਜਥੇਬੰਦੀਆਂ ਦਾ। ਭਾਵੇਂ ਥੋੜੇ ਬੰਦੇ ਆਏ ਆ ਕੇ ਇਹਨਾਂ ਨੇ ਹਾਜ਼ਰੀ ਲਵਾਈ ਆ, ਪਰ ਕੁਝ ਜਥੇਬੰਦੀਆਂ ਦਾ ਸਾਡੇ ਵਿੱਚ ਆਗੂ ਆ ਵੀ ਜਿਨ੍ਹਾਂ ਨੂੰ ਸਾਡੇ ਤੋਂ ਥੋੜਾ ਬਹੁਤਾ ਅਲਰਜੀ ਹੋਊਗੀ, ਪਰ ਇਹ ਨਹੀਂ ਵੇਂਦੇ ਵੀ ਡੁੱਬੇ ਸਾਡੇ ਭੈਣ ਭਰਾ ਵੀ ਆ। ਦਰਿਆ ਨੇ ਲਿਹਾਜ਼ ਨਹੀਂ ਜੇ ਕਰਨਾ, ਭਾਵੇਂ ਇੰਦਰਜੀਤ ਕੋਟ ਬੁੱਢੇ ਦੀ ਪੈਲੀ ਹੋਵੇ ਤੇ ਭਾਵੇਂ ਗਰਾਂ ਦੀ ਹੋਵੇ ਤੇ ਭਾਵੇਂ ਉਹ ਕ੍ਰਾਂਤੀਕਾਰੀਆਂ ਦੀ ਹੋਵੇ, ਦਰਿਆ ਨੇ ਸਾਰੇ ਬੇੜਾ ਗਰਕ ਕਰ ਦੇਣਾ ਵਾ। ਇਹ ਕਰਕੇ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਭਰਾਓ, ਤੁਸੀਂ ਚੰਗੇ ਕੰਮ ਨੂੰ ਬੈਠੇ ਜੀ, ਅੱਗੇ ਵੀ ਆਉਂਦੇ ਰਹੇ ਆ, ਹੁਣ ਵੀ ਤੁਹਾਡੇ ਨਾਲ ਆ। ਚਲੋ ਜਿੰਨੀ ਕੁ ਜੋਗੇ ਹੈਗੇ ਅੱਜ ਵੀ ਆਏ ਆ। ਪਰ ਹੈਰਾਨਗੀ ਇਹ ਗੱਲ ਆ ਸਾਡੇ ਜੋ ਗੱਲ ਬਣੀ ਆ ਵੀ ਮੁਸਲਮਾਨ ਦੇ ਮੂੰਹ ਦੇ ਵਿੱਚੋਂ ਬੁਰਕੀ ਖਾਣ ਲੱਗਾ, ਬੁਰਕੀ ਡੇਪੀ ਜੋ ਜਾ ਕੇ ਪੁੱਛਣ ਲੱਗਾ ਮੌਲਵੀ ਨੂੰ ਵੀ ਆਪਣੇ ਕੀ ਰਿਵਾਜ ਆ, ਆਪਣੀ ਰੋਹ ਰੀਤ ਕੀ ਆ, ਵੀ ਬੁਰਕੀ ਖਾਣੀ ਆ ਕਿ ਸੁੱਟਣੀ ਆ। ਉਹ ਆਂਦਾ ਹਿੰਦੂਆਂ ਨੂੰ ਪੁੱਛੋ ਜਾ ਕੇ। ਉਹ ਆਂਦਾ ਆਪਣੀ ਸ਼ਰ੍ਹਾ 'ਚ ਕੀ ਲਿਖਿਆ, ਹਿੰਦੂਆਂ ਨੂੰ ਵੀ ਆਖਣਾ। ਆਂਦਾ ਸ਼ਰ੍ਹਾ 'ਚ ਨਹੀਂ ਲਿਖਿਆ ਕੱਖ ਵੀ, ਜੇ ਤਾਂ ਹਿੰਦੂ ਖਾਂਦੇ ਤੇ ਆਪਾਂ ਸੁੱਟਣੀ ਆ, ਤੇ ਜੇ ਉਹ ਸੁੱਟਦੇ ਤੇ ਆਪਾਂ ਖਾਣੀ ਆ, ਆਪਾਂ ਉਹਨਾਂ ਦੇ ਉਲਟ ਚੱਲਣਾ ਵਾ। ਸਾਡੀ ਤੇ ਉਹ ਗੱਲ ਬਣੀ ਪਈ ਵੀ ਜਥੇਬੰਦੀਆਂ ਦੇ ਆਗੂਆਂ ਦੇ ਉਲਟ ਚੱਲਣਾ, ਵੀ ਉਹ ਨਾ ਕਿਤੇ ਲੈ ਜਾਂਦਾ ਸਿਰੋਂ ਪਾਓ ਦੂਜਾ ਨਾ ਲੈ ਜੇ, ਇਹ ਨਹੀਂ ਵੇਖਣਾ ਰੁੜਦੇ ਆ ਤੇ ਰੁੜ ਜੀਏ। ਇਹ ਹਾਲਾਤ ਬਣੇ ਖੜੇ ਆ। ਇਹ ਵਿਚਾਰੇ ਗਰੀਬ ਬੋਲ ਬੋਲ ਕੇ ਥੱਕ ਗਏ ਆ ਵੀ ਸਾਡੀ ਤਗੜੇ ਹੋ ਕੇ ਮਦਦ ਕਰੋ। ਚੰਗੇ ਕੰਮ ਨੂੰ ਤੁਰੇ ਆ, ਵਧੀਆ ਕੰਮ ਨੂੰ ਤੁਰੇ ਆ, ਦਰਿਆ ਦਾ ਕੋਈ ਪੱਕਾ ਹੱਲ ਲੱਭਣ ਨੂੰ ਤੁਰੇ ਆ। ਆ ਬੈਠੀਆਂ ਮੇਰੀਆਂ ਭੈਣਾਂ, ਮੈਂ ਧੰਨਵਾਦ ਕਰਦਾ। ਫੇਰ ਤੁਸੀਂ ਮੈਨੂੰ ਆਖਣਾ ਵੀ ਇਹ ਚੁਟਕਲੇ ਜ਼ਿਆਦੇ ਸੁਣਾਉਂਦਾ, ਕੋਈ ਆਪਦੇ ਘਰ ਇਹਨੂੰ ਕੁੱਟੀ ਜਾਵੇ ਤੇ ਜੇਠ ਉਹਦਾ ਕਰੀ ਜਾਵੇ, ਉਹ ਤੂੰ ਹਟਦਾ ਕਿ ਮੈਂ ਆਵਾਂ? ਉਹ ਫੇਰ ਕੁੱਟ ਖਾਧੀ ਆ, ਉਹ ਤੂੰ ਹਟਦਾ ਕਿ ਮੈਂ ਆਵਾਂ? ਦੀ ਔਂਤਰਿਆ ਉਦੋਂ ਆਉਣਾ ਜਦੋਂ ਮੇਰਾ ਲਹੂ ਅੰਦਰ ਪਾਦਾ।
ਇਹਨਾਂ ਪਤਾ ਨਹੀਂ ਕਦੋਂ ਅਜੇ ਆਉਣਾ ਵਾ। ਆਏ ਵੀ ਜਿਹੜੇ ਪੰਡਾਲ ਚੋਂ ਵੀ ਨਹੀਂ ਬਹਿੰਦੇ। ਹੈਰਾਨਗੀ ਵਾਲੀ ਗੱਲ ਆ ਯਾਰ ਵੀ ਤੁਹਾਨੂੰ ਤਰਲੇ ਮਾਰਨਾ, ਘੱਟ ਤੋਂ ਘੱਟ ਜਿਹੜੇ ਆਏ ਸੀ ਉਹ ਤੇ ਬਹਿ ਜਾਓ। ਜਿਹੜੇ ਸਰਕਾਰ ਨੂੰ ਰੋਣ ਪਿੱਟਣ ਆਏ ਭੂਰੇ ਦੇ ਬਹਿ ਕੇ ਰੋਗੇ, ਮੰਜਿਆਂ ਤੇ ਬਹਿ ਕੇ ਚੰਗੇ ਲੱਗਦੇ ਜੇ। ਮੈਂ ਨਾ ਇਹਨਾਂ ਰੋਟੀਆਂ ਦੇ ਫੁਲਕਾ ਚੁੱਕ ਕੇ ਕਿਤੇ ਦਰਿਆ 'ਚ ਨਾ ਉਤਰ ਜਾਣਾ ਵੀ ਉਹ ਰੋਟੀ ਖਾ ਕੇ ਉੱਥੋਂ ਆਉਣੀ ਸੀ। ਇਸ ਕਰਕੇ ਭਰਾਓ, ਮੈਂ ਬਹੁਤਾ ਲੰਮਾ ਚੌੜਾ ਸਮਾਂ ਨਹੀਂ ਲੈਣਾ। ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਵਾਂ ਵੀ ਆਪਾਂ ਅਮਿਤੋਜ ਮਾਨ ਦੀ ਜਿਹੜੀ ਆ ਸਪੀਚ ਹੈ ਜ਼ਰੂਰ ਸੁਣਨੀ ਆ। ਸਾਡੇ ਕੋਲ ਤੇ ਨਾ ਇੰਨਾ ਮਸਾਲਾ ਹੈਗਾ, ਅਸੀਂ ਤਾਂ ਸੱਦ ਪੱਧਰੇ ਬੰਦੇ ਆ, ਅਨਪੜ੍ਹ ਤੇ, ਪਰ ਇਹ ਤੁਹਾਨੂੰ ਅਣਕੇ ਕੱਢ ਕੱਢ ਕੇ ਜਦੋਂ ਦੱਸਣਗੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਥੇ ਅਸੀਂ ਫਿਰਦੇ ਆ, ਸਾਡਾ ਹੱਕ ਕੀ ਬਣਦਾ, ਸਾਡਾ ਹੱਕ ਮਾਰ ਕੇ ਕੀ ਬੈਠੇ ਆ। ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਕਿਸੇ ਦੇ ਘਰ ਕੋਈ ਪਰਨਾਲਾ ਨਹੀਂ ਲਾਉਣ ਦਿੰਦਾ, ਸਾਡੇ ਸਿਰ ਤੇ ਦਰਿਆ ਪਾਇਆ। ਜਦੋਂ ਤੋਂ ਲਾ ਕੇ ਉੱਨੀ ਸੌ ਤਰਾਨਵੇਂ ਚੁਰਾਨਵੇਂ ਤੋਂ ਸਾਨੂੰ ਡੋਬ ਕੇ ਰੱਖਿਆ। ਜਿਹੜੇ ਦਰਿਆਵਾਂ ਦੇ ਵਿੱਚ ਲੋਕ ਆ, ਕਈ ਉਹ ਵੀ ਹੈਗੇ ਜਿਨ੍ਹਾਂ ਕੋਲ ਚਾਲੀ ਚਾਲੀ ਕਿੱਲੇ ਜ਼ਮੀਨ ਆ। ਘੁੱਲੇ ਹਾਲ ਦੇ ਵਿੱਚ ਅੱਠ ਸੌ ਕਿੱਲੋ ਜ਼ਮੀਨ ਆ ਤੇ ਉਹ ਚਾਲੀ ਚਾਲੀ ਕਿੱਲੇ ਇੱਕ ਘਰ ਕੋਲ ਆ ਤੇ ਮੰਗ ਕੇ ਖਾਣ ਵਾਲੇ ਬਣੇ ਪਏ ਆ। ਅਫਸੋਸ ਇਹ ਆ ਵੀ ਉਹ ਜ਼ਿਆਦੇ ਮੈਂ ਕਹੂੰਗਾ ਥੱਲੇ ਹੀ ਲੱਗ ਗਏ ਜਿਹੜੇ ਆ ਨਹੀਂ ਸਕਦੇ। ਪਰ ਜਿਹੜੇ ਆਪਾਂ ਗੁੱਸਾ ਕਰ ਲੈਂਦੇ ਵੀ ਜਿਹੜੇ ਦਰਿਆ ਦੇ ਵਿੱਚ ਡੁੱਬੇ ਉਹ ਕਿਉਂ ਨਹੀਂ ਆਉਂਦੇ, ਭਰਾ ਉਹਨਾਂ ਦੀ ਆਉਣ ਜੋਗੀ ਸੱਤਿਆ ਹੀ ਨਹੀਂ ਰਹਿ ਗਈ। ਉਹਨਾਂ ਦੀ ਰਾਖੀ ਤੁਸਾਂ ਕਰਨੀ, ਤੁਸਾਂ ਉਹ ਤੁਹਾਡੇ ਮੂੰਹ ਵੱਲੇ ਵੇਂਹਦੇ, ਤੁਹਾਡੀ ਸੁੱਖ ਮੰਗਦੇ ਆ, ਪਰ ਉਹਨਾਂ ਦੀ ਆਉਣ ਦੀ ਵਾਹ ਨਹੀਂ ਜੋ ਕੋਈ ਰਹਿ ਗਈ। ਕੋਈ ਰੇਤ ਦਾ ਟੋਕਰਾ ਵੇਚ ਕੇ ਗੁਜ਼ਾਰਾ ਕਰਦਾ, ਪਤਾ ਨਹੀਂ ਕਿਸ ਤਰ੍ਹਾਂ ਕਰਦਾ ਵਾ, ਕਿਸ ਤਰ੍ਹਾਂ ਆਪਣੇ ਮੱਝਾਂ ਨੂੰ ਪੱਠੇ ਪਾਉਂਦਾ ਵਾ। ਇੱਕ ਦਿਨ ਮੈਂ ਬੰਨੇ ਬੰਨ ਲੰਘਿਆ ਸੀ, ਅੱਧਾ ਬੰਨ ਡਿੱਗਿਆ ਪਿਆ ਵਾ, ਅੱਧੀ ਸੜਕ ਡਿੱਗੀ ਪਈ ਆ। ਕੋਈ ਕਿਤੇ ਇਹਨਾਂ ਕੋਲ ਪੈਸਾ ਹੈ ਨਹੀਂਗਾ। ਅੱਜ ਵੀ ਸਾਡੇ ਬੰਦੇ ਕੁਝ ਬੰਦਿਆਂ ਨੂੰ ਰੋਕਦੇ ਰਹੇ ਆ ਵੀ ਐਸੀ ਆ ਰਿਹਾ ਬੰਨ ਦੇ ਉੱਤੇ ਦੋ ਵਜੇ, ਉੱਥੇ ਜਾਣਾ ਆਪਾਂ, ਹਰੀਕੇ ਨਹੀਂ ਜਾਣਾ। ਤੇ ਐਸੀ ਸਾਹਿਬ ਨੇ ਪਤਾ ਕੀ ਕਹਿਤਾ? ਉਹਦਾ ਸਾਡੇ ਕੋਲ ਤੇ ਪੈਸਾ ਹੀ ਕੋਈ ਨਹੀਂ, ਪਹਿਲਾਂ ਸਰਕਾਰ ਨੂੰ ਕਹੋ ਸਾਡੇ ਖਾਤੇ 'ਚ ਪੈਸੇ ਜਮ੍ਹਾਂ ਕਰਾਵੇ। ਲੈ ਦੱਸੋ, ਜੇ ਕੋਈ ਪੈਸਾ ਹੀ ਹੈ ਨਹੀਂ ਤੇ ਐਸੀ ਨੇ ਆ ਤੇ ਇੱਥੇ ਆ ਕੇ ਕੀ ਫੜਨਾ ਬਈ ਉਹਦਾ? ਉਹਦੇ ਅਸੀਂ ਐਸੀ ਦੇ ਉਹਨੂੰ ਦਰਿਆ ਦੇ ਗਾੜੀ ਥੋੜਾ ਰੱਖ ਦੇਣਾ ਵਾ, ਲੱਗਣਾ ਤੇ ਪੱਥਰ ਆ, ਕੰਧਾਂ ਹੋਣੀਆਂ ਵਾ। ਇਹ ਕਰਕੇ ਭਰਾਓ, ਸਾਡੇ ਮੰਤਰੀ ਸਾਹਿਬ ਵੀ ਤੋੜੇ ਚੁੱਕਦੇ ਰਹੇ ਆ, ਫੋਟੋਆਂ ਲਵਾਉਂਦੇ ਰਹੇ ਆ, ਪਰ ਵੀਰ ਮੇਰਿਆ ਤੈਨੂੰ ਤੋੜੇ ਚੁੱਕਣ ਦੀ ਲੋੜ ਨਹੀਂ। ਅੱਜ ਲੋਕਾਂ ਦੀ ਇਹਨਾਂ ਦੀ ਸਾਰ ਲਏ ਆ ਗਏ ਤੇ ਇਹਦਾ ਕੋਈ ਪੱਕਾ ਪ੍ਰਬੰਧ ਕਰ। ਤੋੜੇ ਚੁੱਕਣ ਨੂੰ ਹੈਗੇ ਅਸੀਂ, ਭਾਵੇਂ ਅਸੀਂ ਬੁੱਢੇ ਹੀ ਅਸੀਂ ਚੁੱਕ ਲਾਂਗੇ, ਪਰ ਗੱਲ ਇਹ ਵੀ ਜਿਹਦਾ ਕੰਮ ਉਸਕਾ ਸਾਜੇ ਉਹ ਹੋਰ ਕਰੇ ਤੋਂ ਆਂਦੇ ਨੇ ਢੂੰਗਾ ਭਾਜੇ। ਜੇ ਖੋਤੇ ਦਾ ਕੰਮ ਆਖੀਏ ਗਿੱਦੜ ਨੂੰ ਕਰਦੇ ਤਾਂ ਨਹੀਂ ਕਰੂਗਾ। ਇਹ ਕਰਕੇ ਤੋੜੇ ਚੁੱਕਣ ਨੂੰ ਸੰਗਤ ਹੈਗੀ ਆ, ਤੇਰੇ ਤੋੜੇ ਚੁੱਕਣ ਦੀ ਵੀਰ ਮੇਰਿਆ ਲੋੜ ਨਹੀਂ, ਇਹਨਾਂ ਦੇ ਵਿੱਚ ਆ, ਇਹਨਾਂ ਨੂੰ ਵਿਸ਼ਵਾਸ ਦਵਾ। ਪਰ ਮੈਂ ਸੁਣਿਆ ਵਾ, ਜੋ ਮੈਨੂੰ ਪੱਕਾ ਤੇ ਨਹੀਂ ਪਤਾ, ਵੀ ਉਹ ਆਂਹਦਾ ਕੋਈ ਗੱਲ ਨਹੀਂ, ਅਸੀਂ ਮੁਆਵਜ਼ਾ ਦੇਦਾ, ਬੈਠੇ ਰਹਿਣਾ ਆਪੇ ਜਦੋਂ ਜੀ ਕਰੂ ਉੱਠ ਜਾਣਗੇ। ਤੇ ਫਿਰ ਗਾੜ ਦੇ ਬੰਨੇ ਤੇ ਅੱਠ ਕੁ ਮਹੀਨੇ ਰਹਿ ਗਏ ਆ, ਕਿਸ ਤਰ੍ਹਾਂ ਕੰਮ ਰੋਕਾਊਗਾ ਫਿਰ? ਜਾਂ ਤੇ ਆਪਾਂ ਇਸ ਤਰ੍ਹਾਂ ਧੜਿਆਂ 'ਚ ਵੰਡੇ ਹੋਵਾਂਗੇ, ਪੁੱਛਾਂਗੇ ਨਾ ਉਹਨਾਂ ਤੋਂ, ਤੇ ਜੇ ਆਪਣੇ ਸੱਤਿਆ ਹੋਈ ਤੇ ਫਿਰ ਜ਼ਰੂਰ ਪੁੱਛਾਂਗੇ ਵੀ ਦੱਸ ਉਦੋਂ ਕੀ ਆ ਨਾ ਤੇ ਹੁਣ ਕੀ ਲੈਣ ਆਇਆ ਵਾਂ। ਇਹ ਕਰਕੇ ਭਰਾਓ, ਥੋੜਾ ਜਿਹਾ ਜਜ਼ਬਾਤ ਦੇ ਵਿੱਚ ਆ ਕੇ ਮੈਂ ਵੱਧ ਘੱਟ ਬੋਲ ਗਿਆ। ਮੇਰੇ ਭਰਾ ਵਾ, ਮੈਂ ਗਲਤੀ ਵੀ ਮੰਨਦਾ, ਮਾਫੀ ਮੰਗਦਾ, ਪਰ ਮੈਂ ਇਹ ਬੇਨਤੀ ਫੇਰ ਜ਼ਰੂਰ ਕਰਦਾ ਵੀ ਮੇਰੀ ਮਾਫੀ ਤਾਂ ਵਾ। ਉਹ ਤੁਹਾਨੂੰ ਮੈਂ ਇੱਕੋ ਹੀ ਗੱਲ ਸੁਣਾ ਕੇ ਬੰਦ ਕਰ ਦੇਣਾ ਵੀ ਨੂਰਦੀਨ ਨੂੰ ਨਰਾਤਾ ਹੋ ਜਾਂਦਾ, ਉਹ ਸਹੁਰੇ ਚਲੇ ਗਿਆ ਤੇ ਉਹ ਪੁਰਾਣੀ ਮਾਰ ਬੈਠਾ ਸੱਸ ਦੇ ਸਿਰ 'ਚ, ਉਹਦਾ ਸਿਰ ਪਾੜ ਗਿਆ। ਜੋ ਆਂਹਦਾ ਮੈਂ ਦੇਖਿਆ ਮਾਂ ਜੀ ਕੁੱਤਾ ਇਹ, ਉਹ ਪੱਟੀ ਪੁੱਟੀ ਕਰਾ ਕੇ ਆਈ ਤੇ ਦੀਂਹਦਾ ਤੇ ਨਹੀਂ ਸੀ, ਰਾਤ ਨੂੰ ਉੱਠ ਕੇ ਪਿਸ਼ਾਬ ਕਰਨ ਗਿਆ ਤੇ ਘੁੱਸ ਗਿਆ ਉਹਦਾ ਮੰਜਾ ਤੇ ਉਹਦੇ ਮੰਜੇ ਤੇ ਚਲੇ ਗਿਆ। ਅਹੇ ਅਹੇ ਕਸਰ ਰਹਿ ਗਈ ਅੱਗੇ, ਹੁਣ ਫੇਰ ਆ ਗਿਆ। ਮੈਂ ਆਖਿਆ ਮਾਂ ਜੀ ਨਾਲ ਰਾਜੀਨਾਮਾ ਕਰ ਆਵਾਂ। ਉਹ ਆਂਦੀ ਜਾ ਰਾਜੀਨਾਮਾ ਹੀ ਆ। ਅਹੇ ਇਸ ਤਰ੍ਹਾਂ ਨਹੀਂ ਮੈਂ ਰਾਜੀਨਾਮਾ ਮੰਨਦਾ। ਅਹੇ ਤੂੰ ਕਿਸ ਤਰ੍ਹਾਂ ਮੰਨੇਗਾ? ਆਂਹਦਾ ਮੇਰੇ ਮੰਜੇ ਤੇ ਛੱਡ ਕੇ ਆਏਂਗਾ ਤਾਂ ਮੰਨੂਗਾ। ਇਹ ਤਰ੍ਹਾਂ ਆਖੇ ਨਾ ਮੈਨੂੰ ਦੀਂਹਦਾ ਨਹੀਂਗਾ। ਤੇ ਮੈਂ ਤਾਂ ਭਰਾਊ ਤੁਹਾਡਾ ਰਾਜੀਨਾਮਾ ਤਾਂ ਮੰਨੂਗਾ ਤੁਹਾਡੇ ਨਾਲ ਵੀ ਮੇਰੀ ਗਲਤੀ ਤੁਸੀਂ ਕਬੂਲ ਲਈ ਆ, ਮੈਂ ਗਲਤੀ ਮੰਨ ਲਈ ਆ, ਪਰ ਪੰਡਾਲ ਚ ਆ ਜਾਓ। ਨੂਰ ਦੀਨ ਵਾਂਗੂ ਮੈਂ ਤਾਂ ਤੁਹਾਡੇ ਨਾਲ ਪਿਆਰ ਮੰਨੂਗਾ ਜੇ ਪੰਡਾਲ ਚ ਪਾਓਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।